ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਨਵੀਂ ਅਤੇ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਹੜੇ ਬੱਚੇ ਬੱਚੀਆਂ, ਚਾਹੇ ਮੁੰਡੇ ਨੇ ਜਾਂ ਕੁੜੀਆਂ ਨੇ, ਸ਼ੂਟਿੰਗ ਦੀ ਗੇਮ ਵਿੱਚ ਇੰਟਰਸਟ ਰੱਖਦੇ ਨੇ, ਨਿਸ਼ਾਨੇਬਾਜ਼ੀ ਦੇ ਵਿੱਚ ਇੰਟਰਸਟ ਰੱਖਦੇ ਨੇ, ਨਿਸ਼ਾਨੇਬਾਜ਼ੀ ਦੀ ਗੇਮ ਖੇਡਦੇ ਨੇ, ਸੋ ਉਹਨਾਂ ਵਾਸਤੇ ਗੋਲਡਨ ਓਪਰਚੁਨਿਟੀ, ਸੁਨਹਿਰੀ ਮੌਕਾ ਭਾਰਤੀ ਫੌਜ ਵੱਲੋਂ ਦਿੱਤਾ ਜਾ ਰਿਹਾ। ਕੀ ਉਹ ਮੌਕਾ ਹੈ? ਬੱਚੇ ਫ੍ਰੀ ਵਿੱਚ ਪੜ੍ਹਾਈ ਵੀ ਕਰ ਸਕਦੇ ਨੇ, ਫੌਜ ਦੀਆਂ ਸੰਸਥਾਵਾਂ ਦੇ ਵਿੱਚ ਟ੍ਰੇਨਿੰਗ ਵੀ ਲੈ ਸਕਦੇ ਨੇ, ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਵਧੀਆ ਮੈਡਲ ਲੈ ਕੇ ਤੇ ਉਹ ਫੌਜ ਦੇ ਵਿੱਚ ਵਧੀਆ ਅਹੁਦਿਆਂ ਤੇ ਨੌਕਰੀ ਕਰਕੇ ਆਪਣਾ ਭਵਿੱਖ ਵੀ ਸਵਾਰ ਸਕਦੇ ਨੇ। ਸੋ ਪੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਅਗਰ ਤੁਹਾਡੇ ਬੱਚੇ ਇਸ ਫੌਜ ਦੀ ਸਪੋਰਟਸ ਕੰਪਨੀ ਦੇ ਵਿੱਚ, ਸਪੋਰਟਸ ਯੂਨਿਟ ਦੇ ਵਿੱਚ ਰਹਿ ਕੇ ਆਪਣਾ ਭਵਿੱਖ ਸਵਾਰਨ ਦੇ ਕਾਬਲ ਨੇ, ਉਹਨਾਂ ਨੂੰ ਤੁਸੀਂ ਅਪਲਾਈ ਕਰਵਾਓ, ਨਹੀਂ ਤਾਂ ਜੋ ਤੁਹਾਡੇ ਆਂਢ ਗੁਆਂਢ ਜੋ ਵੀ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਨਾਲ ਤੁਸੀਂ ਇਹ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸੋ ਇਹ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਆਰਮੀ ਦਾ ਜਿਹੜਾ ਮਾਰਕਸਮੈਨਸ਼ਿਪ ਯੂਨਿਟ ਹੈ, ਮਊ ਦੇ ਵਿੱਚ ਜਿਹੜਾ ਇਨਫੈਂਟਰੀ ਸਕੂਲ ਬਣਿਆ ਹੋਇਆ ਆਰਮੀ ਦਾ, ਉਹਦੇ ਅੰਦਰ ਇਹਦੀ ਲੋਕੇਸ਼ਨ ਹੈ। ਸੋ ਇਹ ਬੁਆਏਜ਼ ਗਰਲ ਸਪੋਰਟਸ ਕੰਪਨੀ ਉੱਥੇ ਜਿਹੜੀ ਬਣਾਈ ਗਈ ਹੈ ਬੱਚੇ ਬੱਚੀਆਂ ਵਾਸਤੇ, ਜਿਹੜੇ ਸ਼ੂਟਿੰਗ ਦੀ ਖੇਡ ਦੇ ਜਿਹੜੇ ਸ਼ੌਕੀਨ ਨੇ। ਸੋ ਉਹਨਾਂ ਦੀ ਜਿਹੜੀ ਏਜ ਲਿਮਿਟ ਹੈ ਉਹ 12 ਤੋਂ ਲੈ ਕੇ 16 ਸਾਲ ਤੱਕ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ। ਲਾਸਟ 1 ਅਪ੍ਰੈਲ 2025 ਤੱਕ। ਇਹ 12 ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ 16 ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਬੱਚਿਆਂ ਨੂੰ ਦਿੱਤੀਆਂ ਜਾਣੀਆਂ ਨੇ, ਉਹ ਤੁਸੀਂ ਨੋਟ ਕਰ ਲਓ। ਫ੍ਰੀ ਐਜੂਕੇਸ਼ਨ, ਪੜ੍ਹਾਈ ਕਰਾਈ ਜਾਏਗੀ 10ਵੀਂ ਤੱਕ ਬੱਚਿਆਂ ਨੂੰ, ਔਰ ਫ੍ਰੀ ਜਿਹੜਾ ਉੱਥੇ ਰਹਿਣ ਤੇ ਖਾਣ ਦਾ ਖਰਚਾ ਸਾਰਾ, ਤੇ ਫ੍ਰੀ ਬੱਚਿਆਂ ਨੂੰ ਆਰਮੀ ਮਾਰਕਸਮੈਨ ਯੂਨਿਟ ਦੇ ਵਿੱਚ ਅਤੇ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਕੋਚਾਂ ਦੇ ਵੱਲੋਂ ਉਹ ਜਿਹੜੀ ਗੇਮ ਦੀ ਟ੍ਰੇਨਿੰਗ ਜਿਹੜੀ ਦਿੱਤੀ ਜਾਏਗੀ। ਔਰ ਉਸ ਤੋਂ ਬਾਅਦ ਜਦੋਂ ਬੱਚੇ 17.5 ਸਾਲ ਦੀ ਉਹਨਾਂ ਦੀ ਏਜ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਫੌਜ ਦੇ ਵਿੱਚ, ਜਿਹੜਾ indianarmy ਦੇ ਵਿੱਚ ਭਰਤੀ ਕੀਤਾ ਜਾਏਗਾ, ਉਹਨਾਂ ਦੀ ਗੇਮ ਦੇ ਸਟੈਂਡਰਡ ਦੇ ਹਿਸਾਬ ਨਾਲ, ਉਹਨਾਂ ਦੀ ਟ੍ਰੇਨਿੰਗ ਦੇ ਹਿਸਾਬ ਨਾਲ ਤੇ ਫੌਜ ਦੀਆਂ ਵੈਕੈਂਸੀਆਂ ਦੇ ਹਿਸਾਬ ਨਾਲ। ਔਰ ਇਹਦੇ ਨਾਲ ਬੱਚਿਆਂ ਨੂੰ ਆਪਣੀ ਸਟੇਟ ਦੇ ਵਿੱਚ, ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਸ਼ੂਟਿੰਗ ਦੇ ਵਿੱਚ ਆਪਣੀ ਪਰਫਾਰਮੈਂਸ ਦੇਣ ਦਾ ਮੌਕਾ ਮਿਲੇਗਾ। ਜੇਕਰ ਬੱਚੇ ਵਧੀਆ ਪਰਫਾਰਮੈਂਸ ਦਿੰਦੇ ਨੇ ਤੇ 21 ਸਾਲ ਦੇ ਅੰਦਰ ਅੰਦਰ ਉਹ ਕੋਈ ਵਧੀਆ ਮੈਡਲ ਲੈ ਕੇ ਆਉਂਦੇ ਨੇ ਨੈਸ਼ਨਲ ਜਾਂ ਇੰਟਰਨੈਸ਼ਨਲ ਗੇਮਾਂ ਦੇ ਵਿੱਚ, ਤਾਂ ਉਹਨਾਂ ਨੂੰ ਫੌਜ ਦੇ ਵਿੱਚ ਡਾਇਰੈਕਟ ਹੌਲਦਾਰ, ਡਾਇਰੈਕਟ JCO, ਸੂਬੇਦਾਰ ਵੀ ਭਰਤੀ ਕੀਤਾ ਜਾ ਸਕਦਾ ਹੈ। ਇਹਦੇ ਵਾਸਤੇ ਤੁਸੀਂ ਸਕਰੀਨ ਤੇ QR code ਵੇਖ ਰਹੇ ਹੋ, ਇਹਨੂੰ ਤੁਸੀਂ ਸਕੈਨ ਕਰਕੇ ਅਪਲਾਈ ਕਰਨਾ ਹੈ। ਜੇ ਤੁਸੀਂ ਵਧੇਰੇ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ WhatsApp number ਵੀ ਦਿੱਤਾ ਹੋਇਆ, ਜਿਹੜਾ ਤੁਸੀਂ ਨੋਟ ਕਰ ਲਓ।
92385 32009, 92385 32009। WhatsApp number ਤੇ ਮੈਸੇਜ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਇਹ WhatsApp ਕਾਲ ਅਗਰ ਤੁਸੀਂ ਕਰਨੀ ਹੈ, 9 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਤੁਸੀਂ ਹਫਤੇ ਦੇ ਪੰਜੇ ਦਿਨ ਤੁਸੀਂ ਇਹ ਕਾਲ ਕਰ ਸਕਦੇ ਹੋ, ਵੀਕਐਂਡ ਨੂੰ ਛੱਡ ਕੇ। ਔਰ ਇਹਦੇ ਨਾਲ ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਨੇ, ਗੂਗਲ ਫਾਰਮ ਜਦੋਂ ਤੁਸੀਂ ਭਰਨਾ ਹੈ, ਇਹ ਸਕੈਨ QR code ਨੂੰ ਸਕੈਨ ਕਰਕੇ, ਆ ਲਿੰਕ ਵੀ ਤੁਹਾਨੂੰ ਮੈਂ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ। ਸੋ ਉਹਦੇ ਵਿੱਚ passport size photo, birth certificate ਬੱਚਿਆਂ ਦਾ, ਆਧਾਰ ਕਾਰਡ, ਔਰ ਜੇ ਤੁਸੀਂ ਸ਼ੂਟਿੰਗ ਦੇ ਵਿੱਚ ਤੁਹਾਡੀ ਕੋਈ ਸਰਟੀਫਿਕੇਟ ਨੇ, ਕਿੱਥੇ ਕਿੱਥੇ ਤੁਸੀਂ ਪਾਰਟਿਸਿਪੇਟ ਕੀਤਾ ਹੈ, ਤਾਂ ਉਹ ਵੀ ਤੁਸੀਂ ਇਹਦੇ ਤੇ ਜਿਹੜਾ ਪੂਰੀ ਜਾਣਕਾਰੀ ਦੇ ਸਕਦੇ ਹੋ। ਪੂਰਾ ਜਿਹੜਾ ਇਸ਼ਤਿਹਾਰ ਹੈ, ਉਹ ਤੁਸੀਂ ਸਕਰੀਨ ਤੇ ਪੜ੍ਹ ਪਾ ਰਹੇ ਹੋ, ਇਹਨੂੰ ਆਪ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ। ਲਾਸਟ ਜਿਹੜੀ ਅਪਲਾਈ ਕਰਨ ਦੀ ਡੇਟ ਹੈ, ਉਹ ਹੈ 10 ਫਰਵਰੀ 2025। ਸੋ ਇਹ ਮਾਰਚ 2025 ਦੇ ਵਿੱਚ ਬੱਚਿਆਂ ਦੇ ਸਿਲੈਕਸ਼ਨ ਹੋਣਗੇ। ਸੋ ਜਿਹੜੇ ਬੱਚੇ ਇਹਦੇ ਵਿੱਚ ਸਿਲੈਕਟ ਹੋਣਗੇ, ਉਹਨਾਂ ਨੂੰ ਇਹ ਜਿਹੜਾ ਸੁਨਹਿਰੀ ਮੌਕਾ ਇਹ ਮਿਲੇਗਾ। ਸੋ ਬੱਚਿਆਂ ਦੀ ਜਿਹੜੀ ਸਿਲੈਕਸ਼ਨ ਹੋਏਗੀ, ਉਹ ਉਹਨਾਂ ਦੀ ਜਦੋਂ ਟ੍ਰਾਇਲ ਹੋਣੇ ਆ, ਉਹਦੇ ਵਿੱਚ ਜਿਹੜੀ ਮੈਰਿਟ ਆਏਗੀ ਬੱਚਿਆਂ ਦੀ, ਉਹਦੇ ਆਧਾਰ ਤੇ ਕੀਤਾ ਜਾਣਾ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਹੋਰਨਾਂ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਓ, ਤਾਂ ਕਿ ਜਿਨ੍ਹਾਂ ਦੇ ਬੱਚੇ ਸ਼ੂਟਿੰਗ ਦੀ ਗੇਮ ਵਿੱਚ ਦਿਲਚਸਪੀ ਰੱਖਦੇ ਨੇ, ਉਹ ਫੌਜ ਦੇ ਵਿੱਚ ਭਰਤੀ ਹੋ ਕੇ ਨਾਲੇ ਉਹਨਾਂ ਨੂੰ ਤਨਖਾਹ ਮਿਲੇਗੀ, ਉਹਨਾਂ ਦਾ ਫਿਊਚਰ ਬਣੇਗਾ, ਵਧੀਆ ਰੈਂਕ ਤੇ ਨੌਕਰੀ ਕਰਨਗੇ, ਨਾਲੇ ਗੇਮਾਂ ਦੇ ਵਿੱਚ ਉਹਨਾਂ ਨੂੰ ਨੈਸ਼ਨਲ, ਇੰਟਰਨੈਸ਼ਨਲ ਪੱਧਰ ਤੇ ਜਾਣ ਦਾ ਮੌਕਾ ਮਿਲੇਗਾ। ਸੋ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਸ਼ੇਅਰ ਕਰਿਓ। ਜੇਕਰ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ PUNJAB GYAN DARPAN channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ ਜੀ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।